ਜਾਣਕਾਰੀ ਅਨੁਸਾਰ ਬੀਤੀ ਰਾਤ ਅਨਮੋਲ ਰਾਏ ਆਪਣੇ ਤਿੰਨ ਹੋਰ ਸਾਥੀਆਂ ਨਾਲ ਮਿਲ ਕੇ ਪਟਿਆਲਾ ਨਾਭਾ ਰੋਡ ਤੇ ਸਥਿਤ ਕੇਡੀ ਮੈਰਿਜ ਪੈਲੇਸ ਵਿਖੇ ਇੱਕ ਵਿਆਹ ਅਟੈਂਡ ਕਰਨ ਗਿਆ ਤੇ ਵਿਆਹ ਵਿੱਚ ਸ਼ਰਾਬ ਪੀਣ ਅਤੇ ਖਾਣਾ ਖਾਣ ਤੋਂ ਬਾਅਦ ਚਾਰੋਂ ਦੋਸਤ ਯੂਨੀਵਰਸਿਟੀ ਨੂੰ ਵਾਪਸ ਪਰਤਣ ਲੱਗੇ ਤਾਂ ਰਸਤੇ ਵਿੱਚ ਆਉਂਦੀ ਭਾਖੜਾ ਨਹਿਰ ਤੇ ਚਾਰੋਂ ਦੋਸਤ ਰੁਕ ਗਏ ਤੇ ਮਸਤੀ ਕਰਨ ਲੱਗੇ। ਇਸੇ ਦੌਰਾਨ ਅਨਮੋਲ ਦੇ ਨਹਿਰ ਦੇ ਪਾਣੀ ਨੂੰ ਹੱਥ ਲਗਾਉਣ ਦੀ ਜ਼ਿੱਦ ਕੀਤੀ ਅਤੇ ਇਸੇ ਕੋਸ਼ਿਸ਼ ਦੇ ਚੱਲਦਿਆਂ ਅਨਮੋਲ ਖੁਦ ਨਹਿਰ ਦੇ ਤੇਜ਼ ਵਹਾਅ ਵਾਲੇ ਪਾਣੀ ਵਿੱਚ ਰੁੜ ਗਿਆ। ਇਸ ਹਾਦਸੇ ਤੋਂ ਬਾਅਦ ਅਨਮੋਲ ਦੇ ਤਿੰਨਾਂ ਦੋਸਤਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਗੋਤਾਖੋਰਾਂ ਦੀ ਮਦਦ ਨਾਲ ਅਨਮੋਲ ਦੀ ਭਾਲ ਸ਼ੁਰੂ ਕਰ ਦਿੱਤੀ, ਪਰ ਹਾਲੇ ਤੱਕ ਗੋਤਾਖੋਰਾਂ ਨੂੰ ਕੋਈ ਵੀ ਕਾਮਯਾਬੀ ਹਾਸਲ ਨਹੀਂ ਹੋਈ।
ਅੱਜ ਭੋਲੇ ਸ਼ੰਕਰ ਡਾਈਵਰ ਕਲੱਬ ਦਾ ਪ੍ਰਧਾਨ।
ਇਹ ਗੋਤਾਖੋਰ ਜਿਹੜੇ ਉਰੇ ਅ, ਵਿੱਚ ਭਾਖੜਾ ਦੇ ਲੱਭ ਰਹੇ ਨੇ, ਕਿਹਨੂੰ ਲੱਭ ਰਹੇ ਨੇ ਇਹ?
ਇਹ ਇੱਕ ਥਾਪਰ ਕਾਲਜ ਦਾ ਸਟੂਡੈਂਟ ਸੀਗੇ ਜਿਹੜੇ ਚਾਰ ਮਤਲਬ ਆਏ ਸੀਗੇ ਰਾਤ ਨੂੰ ਕੋਈ ਪਾਰਟੀ ਵਗੈਰਾ ਤੋਂ, ਤੇ ਉਸ ਤੋਂ ਬਾਅਦ ਇੱਕ ਮਿਸਿੰਗ ਹੋ ਗਿਆ, ਭਾਖੜਾ ਨਹਿਰ 'ਚ ਗਿਰ ਗਿਆ, ਉਹਨੂੰ ਲੱਭ ਰਹੇ ਸੀ।
ਕੋਈ ਕਾਮਯਾਬੀ ਹੱਥ ਲੱਗੀ ਹੈ ਹੁਣ ਤੱਕ?
ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਲੱਭੀ।
ਸੈਂਚੁਰੀ ਇਨਕਲੇਵ ਪੁਲਿਸ ਚੌਂਕੀ ਦੇ ਇੰਚਾਰਜ ਸ਼ਿਵਕਿਰਪਾਲ ਬੇਦੀ ਨੇ ਦੱਸਿਆ ਕਿ ਸੂਚਨਾ ਮਿਲਣ ਤੋਂ ਬਾਅਦ ਉਹਨਾਂ ਨੇ ਗੋਤਾਖੋਰ ਲਗਾ ਕੇ ਅਨਮੋਲ ਦੀ ਲਾਸ਼ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਹੈ ਤੇ ਅਨਮੋਲ ਦੀ ਲਾਸ਼ ਮਿਲਣ ਤੋਂ ਬਾਅਦ ਉਸ ਨੂੰ ਪਰਿਵਾਰ ਦੇ ਸਪੁਰਦ ਕਰ ਦਿੱਤਾ ਜਾਵੇਗਾ। ਉਧਰ ਗੋਤਾਖੋਰ ਯੂਨੀਅਨ ਦੇ ਪ੍ਰਧਾਨ ਸ਼ੰਕਰ ਨੇ ਦੱਸਿਆ ਕਿ ਉਹ ਲਗਾਤਾਰ ਅਨਮੋਲ ਦੀ ਲਾਸ਼ ਲੱਭਣ ਵਿੱਚ ਜੁਟੇ ਹੋਏ ਨੇ, ਪਰ ਹਾਲੇ ਤੱਕ ਉਹਨਾਂ ਨੂੰ ਕੋਈ ਸਫਲਤਾ ਨਹੀਂ ਮਿਲੀ।
ਮਾਮਲਾ ਇਹ ਹੈ ਵੀ ਚਾਰ ਬੱਚੇ ਥਾਪਰ ਕਾਲਜ ਦੇ ਰਾਤ ਜੇਡੀ ਗ੍ਰੈਂਡ 'ਚ ਵਿਆਹ ਦੇਖ ਕੇ ਆ ਰਹੇ ਸੀ ਵਾਪਸ। ਸਾਢੇ ਕੁ ਬਾਰਾਂ ਵਜੇ ਰਾਤ ਆ ਬਾਹਰ ਨਹਿਰ 'ਤੇ ਬਾਥਰੂਮ ਵਗੈਰਾ ਕਰਨ ਲੱਗੇ ਅਤੇ ਇੱਕ ਬੱਚਾ ਵਿੱਚ ਡਿੱਗ ਗਿਆ, ਜਿਹਦੀ ਪੁਲਿਸ ਨੂੰ ਸੂਚਨਾ ਮਿਲਣ 'ਤੇ ਅਸੀਂ ਤਲਾਸ਼ ਕਰ ਰਹੇ ਹਾਂ। ਗੋਤਾਖੋਰ ਸਾਰੇ ਲੱਗੇ ਹੋਏ ਨੇ। ਡੈੱਡ ਬੋਡੀ ਮਿਲਣ 'ਤੇ ਜਿਵੇਂ ਵਾਰਸ ਕਰਨਗੇ, ਕਾਰਵਾਈ ਕੀਤੀ ਜਾਵੇਗੀ।
ਕਿੱਥੋਂ ਦਾ ਸਰ ਇਹ, ਕੁਝ ਪਤਾ ਹੈਗਾ ਬੰਦੇ ਨੂੰ?
ਜਲੰਧਰ ਦਾ।